ਜਿਹੜੀ ਝੰਡੇ ਦੀ ਰਸਮ ਦਾ ਅਸੀਂ ਮਾਨ ਸਨਮਾਨ ਦਿੱਤਾ ਹੈ, ਉਹ ਸਾਥੀ ਜਗਰਾਜ ਧੌਲਾ ਜੀ ਆਪਦੀ ਬਚਪਨ ਜਵਾਨੀ ਤੋਂ ਲੈ ਕੇ ਹੁਣ ਤੱਕ, ਉਹ ਪਿੱਛੇ ਜੇ ਉਹਨਾਂ ਨੂੰ ਹਾਰਟ ਦੀ ਸਮੱਸਿਆ ਆ ਗਈ ਸੀ, ਭਾਵੇਂ ਉਹ ਬਹੁਤ ਜ਼ਿਆਦਾ ਬਿਮਾਰ ਨੇ, ਉਹ ਫੇਰ ਵੀ ਇਸ ਸਮਾਗਮ 'ਚ ਸ਼ਾਮਲ ਹੋਏ ਆ। ਅਸੀਂ ਉਹਨਾਂ ਨੂੰ ਸਨਮਾਨ ਵਜੋਂ ਝੰਡੇ ਦੀ ਰਸਮ, ਝੰਡਾ ਚੁੱਕਣ ਦਾ, ਲੋਕੀ ਤਾਂ ਮੌਤ ਤੋਂ ਬਾਅਦ ਝੰਡੇ ਦੀ ਗੱਲ ਕਰਦੇ ਆ, ਅਸੀਂ ਜਿਉਂਦੇ ਜੀ ਉਹਨਾਂ ਨੂੰ ਇਹ ਸਨਮਾਨ ਦਿੱਤਾ ਹੈ। ਜਿਹੜਾ ਝੰਡਾ ਇਹਨਾਂ ਕਾਮਰੇਡਾਂ ਦੀ ਪਾਰਟੀ ਦਾ ਝੰਡਾ ਹੈ, ਉਹਨਾਂ ਦਾ ਨਿਸ਼ਾਨ ਹੈ, ਉਹ ਝੰਡਾ ਸਾਥੀ ਜਗਰਾਜ ਝੌਲਾ ਧੌਲਾ ਜੀ ਜਦੋਂ ਗੀਤ ਚੱਲੂਗਾ ਉਹ ਝੰਡਾ ਨੀਵਾਂ ਕਰਨਗੇ, ਜਦੋਂ ਗੀਤ ਸਮਾਪਤ ਹੋਊਗਾ ਉਦੋਂ ਉਹ ਝੰਡਾ ਉੱਚਾ ਕਰਨਗੇ। ਤੇ ਪਹਿਲਾਂ ਨਾਅਰਿਆਂ ਨਾਲ ਹੀ ਇਹ ਜਿਹੜਾ ਸਾਰੇ ਜਾਣੇ ਆਪਾਂ ਸਾਥੀ, ਸਾਰੇ ਜਾਣੇ ਸਾਥੀ ਆਪਾਂ ਖੜੇ ਹੋ ਜਿਓ, ਖੜੇ ਹੋ ਕੇ ਆਪਾਂ ਉਹਨਾਂ ਸਾਥੀਆਂ ਨੂੰ ਸ਼ਰਧਾਂਜਲੀ ਭੇਟ ਕਰਾਂਗੇ। ਤੇ ਜਗਰਾਜ ਧੌਲਾ ਜੀ ਨੂੰ ਬੇਨਤੀ ਹੈ ਕਿ ਸਾਹਮਣੇ ਆ ਕੇ, ਇੱਧਰ ਸਾਹਮਣੇ ਆ ਕੇ
ਦੀ ਭੇਟ ਉੱਤੇ ਤੁਹਾਨੂੰ ਸ਼ਰਧਾ ਦੇ ਫੁੱਲ ਚੜਾਉਣ ਲੱਗਿਆ, ਉਹ ਤੁਹਾਡੀ ਯਾਦ ਵਿੱਚ ਬੈਠ ਕੇ ਦੋ ਘੜੀਆਂ ਹੋ, ਇੱਕ ਦੋ ਪਿਆਰ ਦੇ ਹੰਝੂ ਬਹਾਉਣ ਲੱਗਿਆ, ਇੱਕ ਦੋ ਪਿਆਰ ਦੇ ਹੰਝੂ ਬਹਾਉਣ ਲੱਗਿਆ। ਉਹ ਤੁਹਾਨੂੰ ਮਿਲੂ ਹੁੰਗਾਰਾ ਸੰਸਾਰ ਵਿੱਚੋਂ, ਤੁਹਾਨੂੰ ਮਿਲੂ ਹੁੰਗਾਰਾ ਸੰਸਾਰ ਵਿੱਚੋਂ, ਮੁੱਢ ਬੰਨਿਆ ਤੁਸੀਂ ਕਹਾਣੀਆਂ ਦਾ। ਸੌ ਖਾਂਦੇ ਹਾਂ ਅਸੀਂ ਜਵਾਨੀਆਂ ਦੀ, ਹੋ ਮੁੱਲ ਤਾਰਾਂਗੇ ਅਸੀਂ ਕੁਰਬਾਨੀਆਂ ਦਾ, ਮੁੱਲ ਤਾਰਾਂਗੇ ਅਸੀਂ ਕੁਰਬਾਨੀਆਂ ਦਾ। ਜਿੱਥੇ ਗਏ ਹੋ ਅਸੀਂ ਵੀ ਆਏ ਜਾਣੋ, ਜਿੱਥੇ ਗਏ ਹੋ ਅਸੀਂ ਵੀ ਆਏ ਜਾਣੋ। ਉਹ ਬਲਦੀ ਚਿਖਾ ਹੁਣ ਠੰਡੀ ਨਹੀਂ ਹੋਣ ਦੇਣੀ, ਗਰਮ ਰੱਖਾਂਗੇ ਦੌਰ ਕੁਰਬਾਨੀਆਂ ਦਾ। ਲਹਿਰ ਹੱਕਾਂ ਦੀ ਰੰਡੀ ਨਹੀਂ ਹੋਣ ਦੇਣੀ, ਲਹਿਰ ਹੱਕਾਂ ਦੀ ਰੰਡੀ ਨਹੀਂ ਹੋਣ ਦੇਣੀ। ਉਹ ਖੇਡਣ ਜਾਣਦੇ ਹੜਾਂ ਦੀ ਹਿੱਕ ਅੰਦਰ, ਖੇਡਣ ਜਾਣਦੇ ਹੜਾਂ ਦੀ ਹਿੱਕ ਅੰਦਰ, ਉਹ ਸਿਰੀ ਜ਼ੁਲਮ ਦੀ ਝੰਡੀ ਨਹੀਂ ਹੋਣ ਦੇਣੀ। ਉਹ ਸਾਮਰਾਜ ਦੀ ਮੰਡੀ ਜੇ ਹਿੰਦ ਹੋਇਆ, ਹੋ ਹੁਣ ਇਹ ਲੁੱਟ ਦੀ ਮੰਡੀ ਨਹੀਂ ਹੋਣ ਦੇਣੀ, ਹੁਣ ਇਹ ਲੋਥਾਂ ਦੀ ਮੰਡੀ ਨਹੀਂ ਹੋਣ ਦੇਣੀ, ਹੁਣ ਇਹ ਲੁੱਟ ਦੀ ਮੰਡੀ ਨਹੀਂ ਹੋਣ ਦੇਣੀ।
ਦੁਨੀਆ ਭਰ ਦੇ ਕਿਰਤੀਓ, ਇੱਕ ਹੋ ਜਾਓ। ਦੁਨੀਆ ਭਰ ਦੇ ਕਿਰਤੀਓ, ਇੱਕ ਹੋ ਜਾਓ। ਫਿਰਕੂ ਫਾਸ਼ੀਵਾਦ ਮੁਰਦਾਬਾਦ, ਫਿਰਕੂ ਫਾਸ਼ੀਵਾਦ ਮੁਰਦਾਬਾਦ, ਲੁਟੇਰਾ ਜਾਬਰ ਪ੍ਰਬੰਧ ਮੁਰਦਾਬਾਦ, ਇਨਕਲਾਬ ਜਿੰਦਾਬਾਦ।
ਹੱਥ 'ਚ ਹੈ ਮੌਤ, ਜਨਮ ਵੀ ਕੁਦਰਤ ਦੇ ਹੱਥ 'ਚ ਹੈ। ਮੈਂ ਕਿਸੇ ਰੱਬ ਰੁੱਬ ਦੀ ਗੱਲ ਨਹੀਂ ਕਰਦਾ, ਮੈਂ ਕੁਦਰਤ ਨੂੰ ਮੰਨਣ ਵਾਲਾ ਮਨੁੱਖ ਹਾਂ। ਤੇ ਮੌਤ ਸਭ ਨੂੰ ਆਉਣੀ ਹੈ, ਹਰ ਚੀਜ਼ ਦਾ ਅਖੀਰ ਹੈ। ਤੇ ਫੂਲ ਸਾਹਿਬ, ਮੇਰੀ ਇੱਕ ਬੇਨਤੀ ਨੋਟ ਕਰ ਲਓ ਕਿ ਮੈਂ ਤਾਂ ਕਹਿ ਅੱਜ ਵੀ ਮੈਨੂੰ ਜਿਹੜੀ ਆ ਝੰਡੇ ਦੀ ਰਸਮ ਕਰਾਈ, ਮੈਂ ਦੋ ਸਾਲ ਮੇਰੀ ਉਮਰ ਵਧ ਗਈ, ਪਰ ਕੁਦਰਤ ਨੇ ਮੈਨੂੰ ਲਿਜਾਣਾ ਹੈ ਤੇ ਮੈਂ ਜਾਣਾ ਵੀ ਹੈ। ਮੈਂ ਜਿੱਦਣ ਜਾਵਾਂ, ਮੈਂ ਵਸੀਅਤ ਪਾਰਟੀ ਦੇ ਨਾਂ ਕਰਦਾ ਕਿ ਮੇਰੀ ਆਖਰੀ ਜਿਹੜੀ ਰਸਮ ਹੈ ਮੇਰੀ ਪਾਰਟੀ ਕਰੇ। ਜੇ ਉਹ ਚਾਹੁੰਦੇ ਨੇ ਮੇਰੇ ਤੇ ਝੰਡਾ ਪਾਉਣ ਤਾਂ ਝੰਡਾ ਪਾਓ ਲਾਲ, ਜੇ ਉਹ ਮੈਨੂੰ ਨਹੀਂ ਚਾਹੁੰਦੇ ਤਾਂ ਘੱਟੋ ਘੱਟ ਚਿੱਟਾ ਕਫਨ ਜ਼ਰੂਰ ਪਾ ਦੇਣ। ਇਹ ਗੱਲ ਹੋਰ, ਮੇਰੇ ਪਰਿਵਾਰ ਵਾਲੇ ਮੰਨਣ ਨਾ ਮੰਨਣ, ਪਰ ਮੇਰੀ ਸਹਿਮਤੀ ਉਹਨਾਂ ਨਾਲ ਕਿ ਮੇਰੇ ਜਿਸਮ ਨੂੰ ਨਾ ਦਫਨਾਇਆ ਜਾਵੇ ਤੇ ਨਾ ਅੱਗ ਲਾਈ ਜਾਵੇ, ਕਿਸੇ ਉਸ ਮੈਡੀਕਲ ਕਾਲਜ ਨੂੰ ਦੇ ਦਿੱਤੀ ਜਾਵੇ ਜਿੱਥੇ ਮੇਰੀ ਦੇਹ ਦੇ ਤਜਰਬੇ ਹੋ ਕੇ ਨਵੇਂ ਡਾਕਟਰ ਕੁਝ ਸਿੱਖਣ। ਇਹ ਮੇਰੀ ਹਾਰਦਿਕ ਬੇਨਤੀ ਹੈ ਪਾਰਟੀ ਅੱਗੇ। ਦੂਜੇ, ਮੇਰੀ ਮੌਤ ਤੋਂ ਬਾਅਦ ਨਾ ਕੋਈ ਧਾਰਮਿਕ ਰਸਮ ਕੀਤੀ ਜਾਵੇ, ਨਾ ਕੁਰਾਨ ਖੁਲਾਇਆ ਜਾਵੇ, ਨਾ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਾਇਆ ਜਾਵੇ, ਨਾ ਗੀਤਾ, ਨਾ ਹੋਰ ਕੁਝ। ਸਿਰਫ ਤੇ ਸਿਰਫ ਤੁਸੀਂ ਲੋਕੋ ਮੈਨੂੰ ਸ਼ਰਧਾਂਜਲੀ ਦੇ ਦਿਓ, ਹੰਝੂ ਨਹੀਂ ਬਹਾਉਣੇ, ਸਿਰਫ ਇੰਨਾ ਕਹਿਣਾ ਹੈ ਕਿ ਵੀ ਬਹੁਤ ਵਧੀਆ ਰਿਹਾ, ਤੂੰ ਸਾਰੀ ਜ਼ਿੰਦਗੀ ਲਾ ਗਿਆ ਲੋਕਾਂ ਦੇ ਲੇਖੇ। ਮੈਨੂੰ ਇਹ ਸਭ ਤੋਂ ਵੱਡੀ ਸ਼ਰਧਾਂਜਲੀ ਹੋਵੇਗੀ। ਤੁਹਾਡਾ ਬਹੁਤ ਬਹੁਤ ਧੰਨਵਾਦ।